ਵੀ ਪਰਿਵਾਰ ਨੇ ਬਾਦਲ ਪਰਿਵਾਰ ਦਾ ਸਿੱਧਾ ਕਬਜ਼ਾ ਹੈ, ਕਿਉਂਕਿ ਮੈਂ ਬੜੇ ਲੰਮੇ ਸਮੇਂ ਤੋਂ ਸਾਡੀ ਪਾਰਟੀ ਨੇ ਕੇਸ ਦਾਇਰ ਕੀਤਾ ਸੀ ਕਿ ਸ਼ਾਇਦ ਸਾਡੀ ਜਿਹੜੀ ਸਿੱਖਾਂ ਦੀ ਅਦਾਲਤ ਹੈ, ਜਿਹਦੇ ਵਿੱਚ ਜਾ ਕੇ ਅਸੀਂ ਉਹਨਾਂ ਦਾ ਕੁੰਡਾ ਖੜਕਾਵਾਂਗੇ ਤੇ ਸਾਨੂੰ ਗਵਾਚੇ ਹੋਏ 328 ਸਰੂਪ, ਪਾਵਨ ਮਹਾਰਾਜ ਸਾਹਿਬ ਦੇ ਸਰੂਪਾਂ ਦਾ ਪਤਾ ਲੱਗ ਸਕੂਗਾ। ਪਰ ਉੱਥੋਂ ਦੇ ਜੱਜ ਸਾਹਿਬ ਸਤਨਾਮ ਸਿੰਘ ਕਲੇਰ ਸਾਹਿਬ ਜਿਹੜੇ ਆ, ਉਹਨਾਂ ਨੇ ਵੀ ਕੋਈ ਸਾਨੂੰ ਰਿਸਪੌਂਸ ਨਹੀਂ ਦਿੱਤਾ। ਉਹ ਐ ਸਿੱਧੇ ਤੌਰ ਤੇ ਮਹਿਸੂਸ ਕਰਵਾਇਆ ਗਿਆ ਹੈ ਕਿ ਤੁਸੀਂ ਇਹ ਜਿਹੜੀ ਕੋਰਟ ਹੈ, ਇਹਦੇ ਤੇ ਗਲਤ ਤਰੀਕੇ ਨਾਲ ਆ ਗਏ ਹੋ, ਇਹ ਤਾਂ ਇੱਕ ਬਾਦਲ ਪਰਿਵਾਰ ਦੀ ਕੋਰਟ ਹੈ। ਮੈਂ ਸਮਝਦਾ ਕਿ ਸਾਡੇ ਵਕੀਲ ਨੂੰ ਅਸੀਂ ਜਦੋਂ ਪੁੱਛਦੇ ਹਾਂ ਕਿੰਨੀ ਤਰੀਕ ਪਈ ਹੈ, ਕਦੋਂ, ਕਿੰਨੇ ਵਜੇ, ਤੇ ਉਹ ਕਹਿੰਦੇ ਜੱਜ ਸਾਹਿਬ ਛੁੱਟੀ ਤੇ ਆ, ਅਗਲੇ ਦਿਨ ਜੱਜ ਸਾਹਿਬ ਛੁੱਟੀ ਤੇ, ਫੇਰ ਜੱਜ ਸਾਹਿਬ ਛੁੱਟੀ ਤੇ ਆ। ਇਹਦਾ ਮਤਲਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਨੂੰ ਆਮ ਬੰਦੇ ਨਾਲੋਂ ਵੀ ਕੋਈ ਅਹਿਮੀਅਤ ਨਹੀਂ ਦਿੱਤੀ ਗਈ, ਜਿਹੜਾ ਸਾਡੀ ਸਾਰੀ ਦੁਨੀਆ ਦਾ ਵਾਲੀ ਹੈ। ਮੈਂ ਇਹ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਜਿਹੜਾ ਸਾਡੀ ਹੁਣ 8 ਤਰੀਕ ਹੈ ਫਿਰ ਇਸੇ ਕੋਰਟ ਦੇ ਵਿੱਚ, ਜੇ ਅੱਜ ਵੀ ਜੁਡੀਸ਼ੀਅਲ ਕੋਰਟ ਦੇ ਵਿੱਚ ਕੋਈ ਕਾਨੂੰਨ ਹੈ ਤੇ ਸਿੱਖਾਂ ਨੂੰ ਇਨਸਾਫ ਦੇ ਸਕਦਾ ਹੈ, ਤੇ ਉਹ ਵੀ ਸੰਗਤ ਦੇ ਸਾਹਮਣੇ ਆਉਣਾ ਚਾਹੀਦਾ। ਦੂਜੀ ਗੱਲ ਜਿਹੜੀ ਸਤਿੰਦਰ ਕੋਹਲੀ ਦੀ ਹੈ, ਕੋਹਲੀ ਸਾਹਿਬ ਵਾਸਤੇ ਇਮਾਨ ਸਿੰਘ ਜੀ ਨੇ ਬਹੁਤ ਬਰੀਫ ਦੱਸਿਆ। ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਜਦੋਂ 18 ਦੇ ਵਿੱਚ ਨੋਟਬੰਦੀ ਹੋਈ ਹੈ ਤੇ ਨੋਟਬੰਦੀ ਵੇਲੇ ਬਹੁਤ ਕਾਲਾ ਧਨ ਵਾਈਟ ਕੀਤਾ ਗਿਆ ਲੋਕਾਂ ਵੱਲੋਂ, ਔਰ ਉਸ ਵੇਲੇ ਜਿਹੜਾ ਕੋਹਲੀ ਸਾਹਿਬ ਜਿਹੜੇ ਲਾਏ ਸੀ ਸੁਖਬੀਰ ਸਿੰਘ ਬਾਦਲ ਜੀ ਨੇ, ਉਹਨਾਂ ਨੇ ਐਸਜੀਪੀਸੀ ਦੇ ਤਾਂ ਇਹ ਗੱਲ ਆਪ ਹੀ ਕਲੀਅਰ ਕਰਤੀ ਕਿ ਮੈਂ ਕੋਈ ਵੀ ਆਡਿਟ ਨਹੀਂ ਕੀਤਾ। ਤੇ ਜਿਹੜਾ ਉਸ ਪਰਿਵਾਰ ਦਾ ਇੰਨਾ ਕਾਲਾ ਧਨ ਚਿੱਟਾ ਕਰਤਾ, ਉਹ ਵੀ ਮੈਨੂੰ ਸਮਝ ਨਹੀਂ ਲੱਗਦੀ ਕਿ ਇਹ ਔਰਬਿਟ ਬੱਸਾਂ ਦਾ ਜਾਂ ਉਹਨਾਂ ਦੇ ਮੈਨੇਜਰਾਂ ਦਾ ਜਾਂ ਉਹਨਾਂ ਦੇ ਇਹ ਐਡੇ ਐਡੇ ਵੱਡੇ ਕੰਮ ਚਿੱਟੇ ਕਰਨ ਵਾਸਤੇ ਰੱਖਿਆ ਸੀ। ਜੇ ਰੱਖਿਆ ਸੀ ਤੇ ਫਿਰ ਕਿਉਂ ਸਾਡੇ ਗੁਰੂ ਸਾਹਿਬ ਤੇ ਅਟੈਕ ਕੀਤਾ ਗਿਆ? 450 ਪਾਵਨ ਸਰੂਪ ਮਹਾਰਾਜ ਸਾਹਿਬ ਦੇ ਕੈਨੇਡਾ ਦੀ ਧਰਤੀ ਤੇ ਬੰਦਰਗਾਹ ਦੇ ਵਿੱਚ ਗਲ ਗਏ। ਉਹਦੇ ਤੌਰ ਤੇ ਸਿੱਧਾ ਕੌਮ ਨੂੰ ਪਤਾ ਹੈ ਕਿ ਇਹ ਉੱਥੇ ਗਏ ਸੀ ਤੇ ਚੀਫ ਮਿਨਿਸਟਰ ਦੀ ਕੁਰਸੀ ਤੋਂ ਵਿਹਲ ਨਹੀਂ ਲੱਗਿਆ, ਬਾਦਲ ਸਾਹਿਬ ਨੇ ਰਿਸੀਵ ਕਰਨੇ ਸੀ, ਨਹੀਂ ਕੀਤੇ। ਸੋ ਉਹ ਤਾਂ ਕੌਮ ਪੁੱਛਦੀ ਨਹੀਂ, ਕਿਉਂਕਿ ਗੁਰੂ ਸਾਹਿਬ ਆਪੇ ਲੇਖਾ ਜੋਖਾ ਲੈ ਲੈਣਗੇ। ਪਰ ਜਿਹੜੇ 328 ਸਰੂਪ ਹੈ, ਹੁਣ ਜੇ ਤਾਂ ਲੇਜ਼ਰਾਂ 'ਚ ਘਪਲਾ ਹੈ, ਜੇ ਸਿਸਟਮ ਦੇ ਵਿੱਚ ਕੋਈ ਖਰਾਬੀ ਹੋਈ ਹੈ, ਤੇ ਫਿਰ ਸਿਸਟਮ ਦੇ ਵਿੱਚ ਤਾਂ ਕੌਮ ਨੇ ਬੜੇ ਲੰਮੇ ਸਮੇਂ ਤੋਂ ਖਰਾਬੀਆਂ ਗਿਣੀਆਂ ਹੈ, ਕਦੀ ਰੌਲਾ ਨਹੀਂ ਪਾਇਆ। ਕਿਉਂਕਿ ਸਿਸਟਮ 'ਚ ਖਰਾਬੀ ਆਉਣੀ ਜਾਂ ਵਾਧ ਘਾਟ ਹੋ ਜਾਣੀ, ਉਹ ਤਾਂ ਐਡੇ ਐਡੇ ਹਸਪੀਟਲਾਂ 'ਚ ਵੀ ਰਹੀ ਹੈ ਇਹਨਾਂ ਦੇ। ਮੈਂ ਸਮਝਦਾ ਕਿ ਜਦੋਂ ਅਸਲੀਅਤ ਸਾਡੇ ਗੁਰੂ ਤੇ ਗੱਲ ਆਈ ਹੈ, ਕੌਮ ਨੇ ਤਾਂ ਉਦੋਂ ਸਵਾਲ ਪੁੱਛਿਆ ਤੇ ਅੱਜ ਇਹਨਾਂ ਨੂੰ ਸਵਾਲ ਦੱਸ ਦੇਣਾ ਚਾਹੀਦਾ। ਛੋਟੇ ਛੋਟੇ ਮੁਲਾਜ਼ਮਾਂ ਨੂੰ ਉਹਨਾਂ ਦੀਆਂ ਬੰਦ ਕਰਕੇ ਤਨਖਾਹਾਂ ਤੇ ਉਹਨਾਂ ਨੂੰ ਕਰ ਦੇਣਾ ਚਾਰਜ ਸ਼ੀਟ, ਛੋਟੇ ਮੁਲਾਜ਼ਮਾਂ ਤੇ ਨਜ਼ਲਾ ਝਾੜ ਕੇ ਕਹਿ ਦੇਣਾ ਕਿ ਅਸੀਂ 16 ਬੰਦਿਆਂ ਨੂੰ ਪਾਸੇ ਕਰ ਦਿੱਤਾ, ਉਹਨਾਂ ਨਾਲ ਸਾਡਾ ਕੋਈ ਵਾਹ ਵਾਸਤਾ ਨਹੀਂ। ਐਸਜੀਪੀਸੀ ਦੇ ਪ੍ਰਧਾਨ ਸਾਹਿਬ ਨੇ ਗੱਲ ਕਹੀ ਹੈ ਕਿ ਮੈਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਆ, ਨਾਲ ਮੈਂ ਅਕਾਲੀ ਦਲ ਦਾ ਸਿਪਾਹੀ ਆ। ਕਿਹੜੇ ਅਕਾਲੀ ਦਲ? ਜਿਹਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ। ਜੇ ਬਾਦਲ ਸਾਹਿਬ ਦੇ ਤੁਸੀਂ ਪਾਰਟੀ ਦੇ ਸਿਪਾਹੀ ਹੋ, ਤੁਸੀਂ ਕਹਿੰਦੇ ਹੋ ਸਾਡੀ ਮਾਂ ਪਾਰਟੀ ਆ, ਤੇ ਇਹਦਾ ਮਤਲਬ ਫਿਰ ਲੋਕ ਇਨਸਾਫ ਕਿੱਥੋਂ ਲੈਣ? ਕਿਉਂਕਿ ਇਸ ਇਨਸਾਫ ਨਾਲ ਤਾਂ ਉਹਨਾਂ ਤੇ ਤਾੜਨਾ ਹੋਣੀ ਆ, ਇਸੇ ਇਨਸਾਫ ਨਾਲ ਤਾਂ ਉਹਨਾਂ ਨੂੰ ਮਾਰ ਪੈਣੀ ਆ, ਤੇ ਤੁਸੀਂ ਉਹਨਾਂ ਨੂੰ ਮਾਰ ਪੈਣ ਨਹੀਂ ਦੇਣੀ। ਤੇ ਲੋਕ ਕਿਹਦੇ ਕੋਲ ਇਨਸਾਫ ਮੰਗਣਾ? ਐਸਜੀਪੀਸੀ ਦੇ ਪ੍ਰਧਾਨ ਕੋਲ ਮੰਗਣ?
ਤੇ ਕਿਹਦੇ ਕੋਲ ਜਾਣ? ਮੈਨੂੰ ਇਹ ਗੱਲ ਦਾ ਬਹੁਤ ਦੁੱਖ ਹੈ ਕਿ ਸਿੱਖਾਂ ਦੀਆਂ ਸਾਰੀਆਂ ਸੰਸਥਾਵਾਂ ਤੇ ਸਿੱਧੇ ਤੌਰ ਤੇ ਪਰਿਵਾਰਾਂ ਦਾ ਕਬਜ਼ਾ ਹੋ ਗਿਆ ਹੈ। ਹੁਣ ਅਸੀਂ ਚਾਹੁੰਦੇ ਹਾਂ ਕਿ ਜੇ ਸਰਕਾਰ ਨੇ ਐਕਸ਼ਨ ਲਿਆ ਹੈ, ਮੈਂ ਤਾਂ ਇਹ ਗੱਲ ਕਹਿਣਾ ਕਿ ਫੜ ਕੇ ਉਹਨਾਂ ਨੂੰ ਇਹ ਵੀ ਨਾ ਕਹਿਣ ਕਿ ਅੱਜ ਧਾਮੀ ਸਾਹਿਬ ਨੇ ਬਿਆਨ ਦੇਤਾ, ਉਸ ਤੋਂ ਬਾਅਦ ਸਰਕਾਰ ਨੇ ਬਿਆਨ ਦੇਤਾ ਤੇ ਪਬਲਿਸਿਟੀ। ਅੱਜ ਜਿਹੜਾ ਐਕਸ਼ਨ ਹੋਇਆ ਹੈ ਚੰਡੀਗੜ੍ਹ ਦੇ ਵਿੱਚ, ਉਹਦਾ ਮੂੰਹ ਵੀ ਨੰਗਾ ਕਰਨਾ ਚਾਹੀਦਾ ਸੀ। ਜਿਹਦੇ ਤੋਂ ਚਾਰ ਬੋਤਲਾਂ ਸ਼ਰਾਬ ਸਰਕਾਰ ਫੜ ਲੈਂਦੀ ਹੈ, ਉਹਨੂੰ ਤਾਂ ਕਹਿੰਦੀ ਹੈ ਵੀ ਤੈਨੂੰ ਇੱਥੇ ਅੱਜ ਆਹ ਵੱਡੀ ਪ੍ਰਾਪਤੀ ਕਰ ਲਈ, ਤੇ ਜਿਹੜੀ ਐਡੀ ਵੱਡੀ ਪ੍ਰਾਪਤੀ ਕੀਤੀ ਸਰਕਾਰ ਨੇ, ਉਹਨੂੰ ਲੁਕੋਇਆ ਕਿਉਂ?
ਹੁਣ ਪੁਲਿਸ ਦਾ ਵੀ ਉਹਦੇ ਤੇ ਕੋਈ ਬਿਆਨ ਜਾਂ ਮੀਡੀਆ ਨੂੰ ਪਿੱਛੇ ਕੀਤਾ ਗਿਆ।
ਆ ਮੀਡੀਆ ਦੇ ਨਾਲ ਬਦਸਲੂਕ ਕੀਤੀ ਗਈ ਆ। ਮੀਡੀਆ ਦੇ ਨਾਲ ਜੋ ਤੁਸੀਂ ਉਹਨਾਂ ਨੂੰ, ਮੀਡੀਆ ਦਾ ਤਾਂ ਹੱਕ ਬਣਦਾ ਹੈ ਕਿ ਸੱਚ ਦੀ ਆਵਾਜ਼ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਉਣਾ, ਤੇ ਜੇ ਤੁਸੀਂ ਮੀਡੀਆ ਨੂੰ ਦਬਾ ਦੋਗੇ ਤਾਂ ਲੋਕਾਂ ਦੇ ਸਾਹਮਣੇ ਕੀ ਗੱਲ ਆਊਗੀ? ਅੱਜ ਉਹਨੂੰ ਇੱਕ ਪੁੱਤ ਵਾਂਗੂ ਲੁਕੋ ਕੇ ਉੱਥੇ ਪੇਸ਼ ਕੀਤਾ ਗਿਆ। ਹੋ ਸਕਦਾ ਕੱਲ੍ਹ ਨੂੰ ਬੇਲਾਂ ਦਿੱਤੀਆਂ ਜਾਣ। ਜਦੋਂ ਉਹਦੀ ਬੇਲ ਇੱਥੋਂ ਰਿਜੈਕਟ ਹੋਈ ਹੈ ਤੇ ਉਹਦੀ ਤਿਆਰੀ ਕਾਹਦੀ ਕੀਤੀ ਜਾ ਰਹੀ ਹੈ? ਉਸ ਦੋਸ਼ੀ ਨੂੰ ਨੰਗਾ ਕਰਨਾ ਚਾਹੀਦਾ ਸੀ ਤੇ ਦੂਜੇ ਦੋਸ਼ੀਆਂ ਨੂੰ ਜਲਦੀ ਜਲਦੀ, ਜਲਦੀ ਤੋਂ ਜਲਦੀ ਸਰਕਾਰ ਫੜੇ। ਜੇ ਸਰਕਾਰ ਉਹਨਾਂ ਨੂੰ ਫੜੂਗੀ ਤਾਂ ਹੀ ਸਾਨੂੰ ਪਤਾ ਲੱਗੂਗਾ ਕਿ ਇਹ ਕਾਰਵਾਈ ਠੀਕ ਹੋਈ। ਸੋ ਮੈਂ ਤਾਂ ਇਹ ਇੰਨੀਆਂ ਬੇਨਤੀਆਂ ਨਾਲ ਇਹ ਕਹਿਣਾ ਚਾਹੁੰਦਾ ਕਿ ਸਾਡੀ ਜੁਡੀਸ਼ੀਅਲ ਕੋਰਟ ਦੇ ਵਿੱਚ ਵੀ ਸਾਨੂੰ ਇਨਸਾਫ ਚਾਹੀਦਾ ਸੀ, ਜਿਹੜਾ ਨਹੀਂ ਮਿਲਿਆ। ਹੁਣ ਸਾਨੂੰ ਆਸ ਹੈ ਤੇ ਨਾਲ ਦੀ ਨਾਲ ਇਹ ਵੀ ਹੈ ਕਿ 14 ਸਾਲ ਤੋਂ ਸਿੱਖਾਂ ਦੀ ਜਮਹੂਰੀਅਤ ਭੰਗ ਕੀਤੀ ਹੈ। ਉਹ ਨਾ ਤਾਂ ਸਰਪੰਚੀ ਦੀ ਇਲੈਕਸ਼ਨ 5 ਸਾਲ ਤੋਂ ਲੇਟ ਹੁੰਦੀ ਹੈ, ਨਾ ਐਮਐਲਏ ਦੀ, ਨਾ ਐਮਪੀ ਦੀ। ਤੇ ਜੇ ਇਹ ਇਲੈਕਸ਼ਨਾਂ 5 ਸਾਲ ਤੋਂ ਲੇਟ ਨਹੀਂ ਹੁੰਦੀਆਂ ਤੇ ਸਿੱਖਾਂ ਦੀ ਇਲੈਕਸ਼ਨ ਕਿਉਂ ਨਹੀਂ ਯਕੀਨੀ ਬਣਾਈ ਗਈ? ਸਿੱਖਾਂ ਦੀ ਇਲੈਕਸ਼ਨ 2000, ਮੈਨੂੰ ਯਾਦ ਹੈ, 11 ਦੇ ਵਿੱਚ ਹੋਈ ਸੀ। ਤੇ ਜਿਹੜੀ ਧਾਰਾ 87 ਦੇ ਅਧੀਨ ਆਉਂਦੀ ਇਲੈਕਸ਼ਨ, ਉਹ ਜਿਸ ਤਰ੍ਹਾਂ ਹੁਣ ਬਲਾਕ ਸੰਮਤੀ ਚੋਣਾਂ ਹੋਈਆਂ, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਹੋਈਆਂ ਹੈ, ਤੇ ਮਾਨ ਸਾਹਿਬ ਜਿਹੜੇ ਮੁੱਖ ਮੰਤਰੀ ਸਾਹਿਬ ਆ, ਉਹ ਤਾਂ ਇਸੇ ਤਰੀਕੇ ਨਾਲ ਸਾਡੀਆਂ ਧਾਰਾ 87 ਦੀਆਂ ਚੋਣਾਂ ਕਰਾ ਸਕਦੇ, ਉਹ ਤਾਂ ਦਿੱਲੀ ਦੀ ਰੋਕ ਹੀ ਨਹੀਂ। ਤੇ ਜਿਹੜੀਆਂ ਆਪ ਕਰਾ ਸਕਦੇ, ਉਹ ਤਾਂ ਕਰਾ ਦੇਣ। ਸਿੱਖਾਂ ਨੂੰ ਪਤਾ ਤਾਂ ਲੱਗੇ ਨਾ ਸਾਡੇ ਕੋਲ ਕੋਈ ਨਾ ਕੋਈ ਆਜ਼ਾਦੀ ਹੈਗੀ ਆ। ਅੱਜ ਤਾਂ ਪੂਰੀ ਗੁਲਾਮੀ ਦਾ ਮੈਂ ਕਹਿੰਦਾ ਅਹਿਸਾਸ ਨਹੀਂ, ਅਸੀਂ ਚੰਗੀ ਤਰ੍ਹਾਂ ਗੁਲਾਮ ਹੋ ਗਏ ਹਾਂ। ਸਾਡਾ ਗ੍ਰੰਥ ਵੀ ਸੇਫ ਨਹੀਂ, ਸਾਡਾ ਪੰਥ ਵੀ ਸੇਫ ਨਹੀਂ। ਤੇ ਜੇ ਸਾਡੇ ਤੋਂ ਪਾਣੀ ਦੀ ਆਸ ਹੈ, ਸਾਡੇ ਤੋਂ ਜਵਾਨੀ ਕਿਸਾਨੀ ਦੀ ਆਸ ਹੈ, ਤੇ ਸਾਡੇ ਬਾਰਡਰ ਵੀ ਖੋਲ੍ਹ ਦੇਣੇ ਚਾਹੀਦੇ ਆ। ਵਾਹਗਾ ਬਾਰਡਰ, ਸੁਲੇਮਾਨਕੀ, ਦਰਾਂਗਲਾ, ਹੁਸੈਨੀ ਵਾਲਾ, ਸਾਰੇ ਬਾਰਡਰ ਬੰਦ ਪਏ ਆ। ਤੇ ਜੇ ਇਹ ਬਾਰਡਰ ਖੁੱਲ੍ਹਦੇ ਆ, ਸਾਡਾ ਸਿੱਖਾਂ ਦਾ ਫਾਇਦਾ ਕੱਲਿਆਂ ਦਾ ਨਹੀਂ ਆ, ਇਸ ਮੁਲਕ ਦੀ ਜੀਡੀਪੀ ਦੇ ਵਿੱਚ 1% ਵਾਧਾ ਹੋ ਜਾਣਾ ਹੈ। ਤੇ ਜੇ 1% ਇਹਨਾਂ ਦਾ ਵਾਧਾ ਹੁੰਦਾ ਤੇ ਇਹਨਾਂ ਨੂੰ ਦਿੱਕਤ ਕੀ ਖੋਲ੍ਹਣ ਦੇ ਵਿੱਚ? ਤੇ ਅਸੀਂ ਚਾਹੁੰਦੇ ਆ ਕਿ ਇਹ ਬਾਰਡਰ ਖੋਲ੍ਹ ਕੇ ਸਾਡੇ ਪੰਜਾਬ ਨੂੰ ਫਿਰ ਹਰਿਆ ਭਰਿਆ ਕੀਤਾ ਜਾਵੇ। ਇੱਥੇ ਜਿਹੜੀਆਂ ਪੁੱਤਾਂ ਵਾਂਗੂ ਪਾਲੀਆਂ ਫਸਲਾਂ ਸੱਪਾਂ ਦੀਆਂ ਸਿਰੀਆਂ ਤੇ ਤੁਰ ਤੁਰ ਕੇ ਕਿਸਾਨਾਂ ਨੇ ਪਾਲੀਆਂ, ਉਹ ਕੌਡੀਆਂ ਦੇ ਭਾਅ ਟਮਾਟਰ ਗੰਢੇ ਸੜਕਾਂ ਤੇ ਨਾ ਰੁਲਣ, ਉਹਨਾਂ ਦਾ ਕੀਮਤ ਵੱਟ ਕੇ ਇਹਨਾਂ ਦੇ ਬੱਚੇ ਪੜ੍ਹਨ। ਤੇ ਐਸਜੀਪੀਸੀ ਨੂੰ ਵੀ ਬੇਨਤੀ ਹੈ ਕਿ ਭਾਈ, ਸਾਡੇ ਬੱਚਿਆਂ ਨੂੰ ਅੱਜ ਤੱਕ ਤੁਸੀਂ ਇੱਕ ਵੀ ਲਿਸਟ ਨਹੀਂ ਦੇ ਸਕਦੇ, ਨਾ ਬੀਬੀ ਜਗੀਰ ਕੌਰ ਦੇ ਸਕਦੇ ਆ, ਨਾ ਲੌਂਗੋਵਾਲ ਸਾਹਿਬ ਦੇ ਸਕਦੇ ਆ, ਨਾ ਧਾਮੀ ਸਾਹਿਬ ਦੇ ਸਕਦੇ ਆ। ਕਿਹੜੀ ਕਿ ਇਹਨਾਂ ਨੇ ਕਿੰਨੇ ਪੰਜਾਬ ਚੋਂ ਆਈਪੀਐਸ, ਆਈਏਐਸ, ਪੈਦਾ ਕੀਤੇ ਆ। ਜੇ ਅਸੀਂ ਇਹ ਨਹੀਂ ਕੰਮ ਕੀਤਾ ਤੇ ਫਿਰ 1925 ਦੇ ਵਿੱਚ ਸਾਡੀ ਸੰਸਥਾ ਹੋਂਦ ਚ ਆਈ ਹੈ, ਸਾਡੇ ਪੁਰਖਿਆਂ ਨੇ ਆਪਣਾ ਖੂਨ ਪਾ ਕੇ ਪੁੱਠੀਆਂ ਖੱਲਾਂ ਲਵਾ ਕੇ ਲਿਆਂਦੀ ਹੈ। ਤੇ ਇਹਦਾ ਮਤਲਬ ਇਹ ਥੋੜਾ ਕਿ ਇੱਕ ਪਰਿਵਾਰ ਉਹਦੀ ਗੋਲਕ ਲੁੱਟ ਕੇ ਤੇ ਰੈਲੀਆਂ ਕਰੇ, ਲੰਗਰ ਲਾਵੇ। ਇਹ ਸਾਡਾ ਸਿੱਖਾਂ ਦਾ ਜਮਹੂਰੀਅਤ ਜਿਹੜੀ ਭੰਗ ਕੀਤੀ ਹੈ, ਬਹਾਲ ਹੋਣੀ ਚਾਹੀਦੀ ਹੈ, ਤਾਂ ਜਾ ਕੇ ਅਸੀਂ ਜਿਹੜੇ ਆਪਣੇ ਗੁਰਧਾਮਾਂ ਦੀ ਸੇਵਾ ਆਪ ਕਰ ਸਕਦੇ।
ਬਲੇਰ ਸਾਹਿਬ, ਲੇਕਿਨ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਉਹਨਾਂ ਦਾ ਇਹ ਕਹਿਣਾ ਹੈ ਕਿ ਇਹ ਸਿਰਫ ਘਪਲਾ ਸੀ 328 ਸਰੂਪਾਂ ਦੇ ਮਾਮਲੇ ਦਾ, ਪੰਜਾਬ ਸਰਕਾਰ ਇਹ 'ਚ ਦਖਲਅੰਦਾਜ਼ੀ ਨਾ ਕਰੇ। ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੇ ਬਿਆਨ?
ਤੇ ਫਿਰ ਉਦੋਂ ਜਦੋਂ ਬਾਦਲ ਸਾਹਿਬ ਦੀ ਸਰਕਾਰ ਸੀ ਤੇ ਉਦੋਂ ਬਾਦਲ ਸਾਹਿਬ ਨੇ ਇਸ ਗੁਰਧਾਮਾਂ ਦੇ ਵਿੱਚ ਦਖਲਅੰਦਾਜ਼ੀ ਕਿਉਂ ਕੀਤੀ? ਸਰਕਾਰ ਤਾਂ ਸਰਕਾਰ ਹੀ ਹੁੰਦੀ ਹੈ, ਭਾਵੇਂ ਕੋਈ ਵੀ ਹੈ। ਉਹ ਫਿਰ ਕਿਸੇ ਰੂਪ ਦੇ ਵਿੱਚ ਵੀ ਦਖਲਅੰਦਾਜ਼ੀ ਕਿਉਂ ਕਰਦੀ ਹੈ? ਸਾਡੇ ਇਹ ਤਾਂ ਕ੍ਰਿਮੀਨਲ ਕੇਸ ਹੈ, ਇਹਦੇ ਵਿੱਚ ਤਾਂ ਬਹੁਤ ਜ਼ਰੂਰੀ ਆ ਕਿ ਜਿਹੜੀ ਮੌਕੇ ਦੀ ਸਰਕਾਰ ਹੈ ਉਹ ਇਹਦੇ ਤੇ ਕਾਰਵਾਈ ਕਰੇ। ਹੁਣ ਚੋਰੀ ਦਾ ਮਸਲਾ ਹੈ,
ਕੌਗਨੀਜ਼ੇਬਲ ਕ੍ਰਿਮੀਨਲ
ਕ੍ਰਿਮੀਨਲ ਕੇਸ ਹੈ।
ਕਮੇਟੀ ਦੇ ਕੰਮ ਵਿੱਚ ਦਖਲਅੰਦਾਜ਼ੀ
ਹਾਂ, ਨਹੀਂ, ਪ੍ਰਬੰਧ 'ਚ ਨਹੀਂ ਹੈ, ਕਿਉਂਕਿ ਸ਼੍ਰੋਮਣੀ ਕਮੇਟੀ ਦਾ ਪ੍ਰਬੰਧ ਲੰਮੇ ਸਮੇਂ ਤੋਂ ਚੱਲਦਾ ਹੈ। ਉੱਥੇ ਤਾਂ ਸਤਿਕਾਰ ਕਰਦੇ ਲੋਕ, ਭਾਵੇਂ ਵੇਖੋ ਕਿੱਡੇ ਵੱਡੇ ਮਸਲੇ, ਇੱਥੇ ਇੱਕ ਟਰੱਕ ਨੂੰ ਟਰੰਕ ਲਿਖਿਆ ਗਿਆ, ਪਰ ਉਹ ਤਾਂ ਅਸੀਂ ਇਹ ਕਹਿਤਾ ਨਾ ਵੀ ਜਿਹੜਾ ਕਰੂਗਾ ਉਹ ਭਰੂਗਾ, ਕੋਈ ਗੱਲ ਨਹੀਂ, ਗੁਰੂ ਸਾਹਿਬ ਵੇਂਹਦੇ ਆ। ਪਰ ਜਦੋਂ ਹੁਣ ਸਾਡੇ ਗ੍ਰੰਥ ਸਾਹਿਬ ਹੀ ਨਹੀਂ ਲੱਭਦੇ ਤੇ ਉਹ ਕਿੱਥੇ ਆ? ਉਹ ਮੈਂ ਉਹ ਨਾਂ ਨਹੀਂ ਲੈਣਾ ਚਾਹੁੰਦਾ, 328 ਸਰੂਪ ਕਿਹੜੇ ਰੂਪ ਚ ਕਿੱਥੇ ਪਏ ਆ। ਜਦੋਂ ਮਰਜ਼ੀ ਕੋਈ ਲਗਾ ਮਾਤਰਾ ਗਲਤ ਕਰ ਦੂਗਾ, ਜਦੋਂ ਮਰਜ਼ੀ ਕੋਈ ਪਾੜ ਕੇ ਖਿਲਾਰ ਦੂਗਾ, ਸਿੱਖ ਧਰਨੇ ਲਾਉਂਦੇ ਰਹਿਣਗੇ। ਸਿੱਖਾਂ ਨੂੰ ਗੁਰੂ ਦੇ ਸ਼ਬਦ ਨਾਲ ਜੋੜਨਾ ਹੈ ਤੇ ਗੁਰੂ ਤੋਂ ਵਾਂਝਾ ਨਹੀਂ ਕੀਤਾ ਜਾਣਾ ਚਾਹੀਦਾ। ਇਹ ਸਾਡੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਅਪੀਲ ਹੈ। ਔਰ ਜਿਹੜੇ 328 ਸਰੂਪਾਂ ਦਾ ਪ੍ਰਬੰਧ ਸ਼ੁਰੂ ਤੋਂ ਮੋਰਚਾ ਲੱਗਾ ਹੈ, ਉਹਦੇ ਵਿੱਚ ਜਿੰਨੇ ਵੀ ਮੋਰਚੇ ਲੱਗੇ ਆ, ਸਭ ਤੋਂ ਵੱਧ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਸਾਰੇ ਪ੍ਰਧਾਨਾਂ ਦੇ ਅਗਾੜੀ ਔਰ ਜਿੰਨੇ ਐਸਜੀਪੀਸੀ ਦੇ ਮੈਂਬਰ ਹੈ, ਉਹਨਾਂ ਨੂੰ ਲਾਹਨਤ ਪੱਤਰ ਵੀ ਦਿੱਤੇ ਆ। ਉਹ ਲਾਹਨਤ ਪੱਤਰ ਘਰ ਘਰ ਜਾ ਕੇ ਦਿੱਤੇ ਤੇ ਉਹਨਾਂ ਨੂੰ ਅਹਿਸਾਸ ਕਰਾਇਆ ਹੈ ਕਿ ਤੁਹਾਨੂੰ ਪਤਾ ਲੱਗ ਜੇ ਕਿ ਤੁਸੀਂ ਆਪਣੀ ਅਣਗਹਿਲੀ ਕੀਤੀ, ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ। ਸੋ ਇਸ ਕਰਕੇ।
ਜੀ ਸਰ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਸਰ, ਇਹਦੇ ਬਾਰੇ ਸਰ ਥੋੜੀ ਜਾਣਕਾਰੀ ਦਿਓ।
ਅੱਜ ਅਸੀਂ ਜਿਹੜਾ ਸਤਿੰਦਰਪਾਲ ਸਿੰਘ ਕੋਹਲੀ ਦੀ ਗ੍ਰਿਫਤਾਰੀ ਹੋਈ ਹੈ, ਬੜੇ ਲੰਬੇ ਸਮੇਂ ਤੋਂ ਅਸੀਂ ਸਾਲ-ਸਾਲ ਭਰ ਧਰਨੇ ਗੋਬਿੰਦ ਸਿੰਘ ਲੌਂਗੋਵਾਲ ਦੇ ਘਰ ਦੇ ਸਾਹਮਣੇ ਲਾਏ, ਬੀਬੀ ਜਗੀਰ ਕੌਰ ਦੇ ਘਰ ਦੇ ਸਾਹਮਣੇ ਲਾਏ ਕਿ ਇਹਦੇ ਉੱਤੇ ਕਾਰਵਾਈ ਕਰਾਓ। ਜਿਵੇਂ ਜਿਸ ਬੀਬੀ ਨੇ ਉਰੇ ਯੋਗਾ ਦਾ ਪ੍ਰਦਰਸ਼ਨ ਕੀਤਾ ਸੀ ਦਰਬਾਰ ਸਾਹਿਬ 'ਚ, ਉਹਦਾ ਕੇਸ ਥਾਣੇ 'ਚ ਪਾਇਆ ਗਿਆ, ਉਸੇ ਤਰ੍ਹਾਂ ਇਹ ਸਾਰੇ ਜਿਹੜੇ ਗੁਨਾਹਗਾਰ ਹੈ, ਇਹਨਾਂ ਨੂੰ ਥਾਣਿਆਂ 'ਚ ਕ੍ਰਿਮੀਨਲ ਕੇਸ ਐਸਜੀਪੀਸੀ ਨੇ ਆਪਣੀ ਡਿਊਟੀ ਸਮੇਤ ਦਰਜ ਕਰਨੇ ਸੀ। ਇਹਨਾਂ ਨੇ ਆਪ ਹੀ ਜੱਜ ਜਿਊਰੀ ਐਗਜ਼ੀਕਿਊਸ਼ਨਰ ਬਣ ਕੇ ਸਾਰਾ ਕੁਝ ਨਿਬੇੜ ਕੇ ਲੁਕੋਤਾ ਹੈਗਾ। ਪਰ ਸਰਕਾਰ ਦੀ ਡਿਊਟੀ ਹੁੰਦੀ ਹੈ, ਕਿਉਂਕਿ ਜਿਹੜਾ ਕ੍ਰਿਮੀਨਲ ਕੇਸ ਕੋਗਨੀਜ਼ੇਬਲ ਹੁੰਦਾ ਹੈ, ਉਹ ਸਰਕਾਰ ਦੇ ਅਗੇਂਸਟ ਹੁੰਦਾ ਹੈਗਾ ਤੇ ਉਹਨੇ ਇਹਦੇ ਉੱਤੇ ਕਾਰਵਾਈ ਕਰਨੀ ਹੁੰਦੀ ਹੈ। ਜੋ ਕਾਰਵਾਈ ਹੋਈ ਹੈ, ਕਾਨੂੰਨਨ ਤੌਰ ਤੇ ਬਿਲਕੁਲ ਸਹੀ ਹੋਈ ਹੈਗੀ ਹੈ ਔਰ ਅਸੀਂ ਸਮਝਦੇ ਹਾਂ ਇਹਦੇ ਵਿੱਚ ਕ੍ਰਿਮੀਨਲ ਬ੍ਰੀਚ ਆਫ ਟਰਸਟ ਹੋਇਆ, ਜਿਹੜਾ entrustment of funds and violation of fiduciary duty ਹੋਈ ਹੈ। ਇਹ ਉਹ ਧਾਰਾ 315 18 ਜਿਹੜੀ BNS ਦੀ ਲਾਗੂ ਹੈ। ਉਸ ਤੋਂ ਇਲਾਵਾ ਚੀਟਿੰਗ ਐਂਡ ਡਿਸਓਨੈਸਟ ਇੰਡਿਊਸਮੈਂਟ ਜਿਹੜਾ ਧਾਰਾ 318 19 ਹੈਗੀ ਹੈ, deception causing wrongful loss and inducement, ਉਹ ਲਾਗੂ ਹੋਣੀ ਚਾਹੀਦੀ ਹੈ, ਉਹ ਵੀ ਕੋਗਨੀਜ਼ੇਬਲ ਅਫੈਂਸ ਹੈ। Forgery and use of forged documents ਧਾਰਾ 334, 338, false audit reports, records used as genuine, ਉਹ ਵੀ ਲਾਗੂ ਹੋਣਾ ਚਾਹੀਦਾ ਹੈ। ਫਾਲਸੀਫਿਕੇਸ਼ਨ ਆਫ ਅਕਾਊਂਟਸ ਧਾਰਾ BNS 344, ਉਹ ਵੀ ਹੋਣੀ ਚਾਹੀਦੀ ਹੈ। ਤੇ ਇਹਦੇ ਵਿੱਚ ਕ੍ਰਿਮੀਨਲ ਕੰਸਪਿਰਸੀ ਵੀ ਹੈ ਔਰ ਇਹਦੇ ਵਿੱਚ ਧਾਮੀ ਸਾਹਿਬ ਨੇ ਸਪਸ਼ਟ ਕੀਤਾ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਸਿਪਾਹੀ ਹਾਂ ਔਰ ਇਹ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਇਹ ਜਿਹੜਾ ਸਤਿੰਦਰਪਾਲ ਸਿੰਘ ਕੋਹਲੀ ਹੈ, ਉਹਦਾ ਕੰਪਨੀਆਂ 'ਚ ਕੰਮ ਕਰਦਾ ਰਿਹਾ ਹੈਗਾ। ਸਾਨੂੰ ਲੱਗਦਾ ਹੈ ਕਿ ਉਹਦੀ ਤਨਖਾਹ ਗੁਰੂ ਘਰ ਦੇ ਗੋਲਕ ਦੇ ਵਿੱਚੋਂ SGPC ਨੇ ਦੇਣ ਦਾ ਯਤਨ ਕੀਤਾ ਹੈ ਔਰ ਮੁੜ ਕੇ ਜਦ ਇਹ ਬਹੁਤ ਉੱਭਰ ਗਈ ਗੱਲ, ਉਹਨਾਂ ਨੇ ਇੱਕ ਕੇਸ ਪਾ ਕੇ ਰਿਕਵਰੀ ਦਾ, ਉਸ ਤੋਂ ਕਾਰਵਾਈ ਓਨੇ ਕੁ ਤੇ ਹੀ ਸੀਮਿਤ ਰੱਖੀ ਹੈ, ਜਦ ਕਿ ਇਹ ਕ੍ਰਿਮੀਨਲ ਕੰਡਕਟ ਹੈ। ਜਿਹੜੇ ਧਾਰਾ ਅਸੀਂ ਦੱਸੇ ਆ, ਉਹ ਲਾਗੂ ਹੁੰਦੇ ਆ ਇਹਦੇ ਉੱਤੇ ਔਰ ਇਹ ਕ੍ਰਿਮੀਨਲ ਕੰਡਕਟ ਅਗੇਂਸਟ ਉਹਦੀ ਇਨਵੈਸਟੀਗੇਸ਼ਨ ਕਰਕੇ ਕੇਸ ਦਰਜ ਹੋਣੇ ਚਾਹੀਦੇ ਨੇ।
ਸਰ, ਗੁਰੂ ਸਾਹਿਬ ਦੇ ਇਨਸਾਫ ਲਈ ਪੰਜਾਬ ਭਰ ਤੋਂ ਕਿੰਨੀਆਂ ਕੁ ਜਥੇਬੰਦੀਆਂ ਸਰ ਤੁਹਾਡੇ ਨਾਲ ਹੈ?
ਅਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਅਸੀਂ ਇਹ ਬੜੇ ਲੰਬੇ ਸਮੇਂ ਤੋਂ ਇਹ ਮੁੱਦਾ ਚੱਕਿਆ ਹੋਇਆ। ਸਿੱਖ ਜੁਡੀਸ਼ੀਅਲ ਕਮਿਸ਼ਨ ਦੇ ਵਿੱਚ ਕੇਸ ਵੀ ਪਾਏ ਹੋਏ ਹੈਗੇ ਆ, ਜਿਹਦੀ 8 ਤਰੀਕ ਨੂੰ ਹੁਣ ਅਗਲੀ ਸੁਣਵਾਈ ਹੈ ਔਰ ਅਸੀਂ ਆਪਣੇ ਵੱਲੋਂ ਇਹ ਸਾਰੀ ਕਾਰਜਕਾਰੀ ਕਰ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਜਦ ਅਕਾਲ ਤਖਤ ਸਾਹਿਬ ਦੇ ਉੱਤੇ ਸਮੂਹ ਜਥੇਬੰਦੀਆਂ ਨੂੰ ਸੱਦਾ ਦਿੱਤਾ ਸੀ, ਉਸ ਮੀਟਿੰਗ 'ਚ ਸ਼ਾਮਲ ਸੀ। ਉਹ ਸਾਰੀਆਂ ਜਥੇਬੰਦੀਆਂ ਸਮੇਤ ਅਸੀਂ ਕੰਮ ਕਰ ਰਹੇ ਹਾਂ।
ਸਰ, ਸ਼੍ਰੋਮਣੀ ਕਮੇਟੀ ਜਿਹੜੀ ਸਿੱਖ ਕੌਮ ਨੂੰ ਰਿਪਰੈਜ਼ੈਂਟ ਕਰਦੀ ਹੈ, ਅੱਜ ਦੋਸ਼ੀਆਂ ਦੇ ਖਿਲਾਫ ਜਦੋਂ ਸਜ਼ਾ ਦਾ ਜਾਂ ਕਾਰਵਾਈ ਦੀ ਕੋਈ ਮਤਲਬ ਮੰਗ ਆ ਰਹੀ ਹੈ, ਤਾਂ ਉਹਦੇ ਵਿੱਚ ਇਹ ਉਹਨਾਂ ਨੂੰ ਬਚਾਉਣ ਦੇ ਵਾਸਤੇ ਕਿਉਂ ਲੱਗੇ ਹੋਏ ਹੈ?
ਮੈਂ ਤੁਹਾਨੂੰ ਦੱਸ ਰਿਹਾ, ਇਹਦੇ ਵਿੱਚ ਕ੍ਰਿਮੀਨਲ ਕੰਸਪਿਰਸੀ ਹੈ। ਦੋਸ਼ੀਆਂ ਨੂੰ ਕ੍ਰਿਮੀਨਲ ਲਾਅ ਦੇ ਵਿੱਚ ਉਹਨਾਂ ਨੇ ਲਪੇਟ 'ਚ ਨਹੀਂ ਲਿੱਤਾ, ਆਪ ਹੀ ਉਹਨਾਂ ਦੇ ਉੱਤੇ ਦੋਸ਼ ਲਾ ਕੇ, ਇਨਵੈਸਟੀਗੇਸ਼ਨ ਕਰਕੇ ਉਹਨਾਂ ਨੂੰ ਗੁਰੂ ਘਰ 'ਚ ਹੀ ਸਜ਼ਾ ਦੇ ਕੇ ਨਿਬੇੜਨ ਦਾ ਯਤਨ ਕੀਤਾ ਹੈਗਾ। ਔਰ ਜਦ ਯੋਗਾ ਕਰਨ ਆਈ ਬੀਬੀ ਦੇ ਉੱਤੇ ਇਹਨਾਂ ਨੇ ਥਾਣਿਆਂ 'ਚ ਕੇਸ ਦਰਜ ਕੀਤਾ ਹੈ, ਇਹ ਕ੍ਰਿਮੀਨਲਸ ਦੇ ਉੱਤੇ ਕਿਉਂ ਨਹੀਂ ਕੀਤਾ ਹੈਗਾ? ਇਹ ਬਹੁਤ ਪੁੱਠੇ ਚੱਲ ਰਹੇ ਹੈਗੇ ਆ, ਆਪਣਿਆਂ ਨੂੰ ਬਚਾ ਰਹੇ ਆ ਤੇ ਮੈਨੂੰ ਲੱਗਦਾ ਕ੍ਰਿਮੀਨਲ ਕੰਸਪਿਰਸੀ 'ਚ ਜਿਹੜਾ ਸਤਿੰਦਰਪਾਲ ਸਿੰਘ ਕੋਹਲੀ ਨੇ ਆ ਪੈਸਾ ਖਾਧਾ, ਗਬਨ ਕੀਤਾ, ਜਿਹਦੇ ਬਰਖਲਾਫ ਐਗਜ਼ੈਕਟਿਵ ਕਮੇਟੀ ਨੇ ਮਤਾ ਪਾਇਆ, ਉਹਦੇ ਵਿੱਚ ਜ਼ੋਰ ਸੁਖਬੀਰ ਬਾਦਲ, ਕਿਉਂਕਿ ਇਹਦੇ ਘਰ ਦੀਆਂ ਕੰਪਨੀਆਂ ਦਾ ਕੰਮ ਸਤਿੰਦਰਪਾਲ ਸਿੰਘ ਕੋਹਲੀ ਕਰ ਰਿਹਾ ਸੀਗਾ, ਉਹਨੇ ਵੀ ਇਹਦੇ ਵਿੱਚ ਹੱਥ ਹੋ ਸਕਦਾ ਹੈ, ਉਹਦੀ ਪੜਤਾਲ ਹੋਣੀ ਚਾਹੀਦੀ ਹੈ ਔਰ ਇਹਦੇ ਵਿੱਚ ਉਹ ਵੀ ਕ੍ਰਿਮੀਨਲ ਕੰਸਪਿਰਸੀ 'ਚ ਆਉਣਾ ਚਾਹੀਦਾ।